ਉAIM ਤੋ ਕਰੋ ਅੱਜ ਆਪਣੇ ਕੱਟੇ ਸਾਰੇ ਤੇ ਆਪਣੇ ਆਲੇ ਜੋੜੇ ਨੇ ਵੀ ਧਰਲੇ ਆਂਡੇ ਤੇ ਆਹ ਲਾਲ ਜੀ ਨੇ ਇਹਨੇ ਵੀ ਧਰੇ ਹੋਏ ਆ ਬਬੇ ਬੱਚੇ ਕੱਢਣੇ ਵਾਲੇ ਇਹ ਕੂਤਰ ਤੇ ਆਪਣੇ ਆਹ ਕੂਤਰੀ ਦਾ ਆਂਡਾ ਇੱਕ ਚੈੱਕ ਕਰੋ ਤੁਸੀਂ 1/1 ਇੱਕ ਛੋਟਾ ਇਹ ਕੰਡਾ ਕੱਚੇ ਹੀ ਲਾਦਾ ਆ ਬੱਚਾ ਹੁਣ ਆਪਣਾ ਅੱਗੇ ਨਾਲ ਕਾਫੀ ਸੈਟਾ ਕਿਉਂਕਿ ਇਹ ਬੱਚਾ ਅੱਗੇ ਥੱਲੇ ਤੇ ਦੂਸਰੇ ਜੋੜਿਆਂ ਨੇ ਇਹਨੂੰ ਬਹੁਤ ਕੁੱਟਿਆ ਵਿਚਾਰੇ ਨੇ ਐਨ ਸਿਰ ਗੰਜੇ ਹੀ ਕਰਤਾ ਜਿਹਦਾ ਤੇ ਆ ਜਿਹੜਾ ਬੱਚਾ ਥੋੜਾ ਢਿੱਲਾ ਸੀ ਹੁਣ ਇਹ ਵੀ ਅੱਗੇ ਨਾਲ ਸੈਟਾ ਤੇ ਵਾਵਾ ਪਰਦਾ ਆਉਣ ਦਾ ਨਾਲ ਨਾਲ ਤੇ ਇੱਕ ਆਪਣਾ ਆ ਬੱਚਾ ਵੀ ਇਹਨੂੰ ਜਖਾਮ ਹੋ ਗਿਆ ਸੀ ਹੁਣ ਇਹਦਾ ਵੀ ਟ੍ਰੀਟਮੈਂਟ ਜਿਆ ਕੀਤਾ ਵੇਖੋ ਸੱਟ ਨਾ ਕਣੀ ਜਖਾਮ ਇਹਦਾ ਤੇ ਆ ਆਪਣੇ ਜੋੜਿਆਂ ਨੇ ਧਰੇ ਹੋ ਜਾਣ ਦੇ ਆਪਣੀ ਥੱਲੇ ਖੱਟੀਆਂ ਦੀ ਕਬੂਤਰੀ ਨੇ ਇੰਨੇ ਵੀ ਧਰ ਲਏ ਅੰਡੇ ਰੱਤੇ ਵਾਲੀ ਨੇ ਤੇ ਇਹਦੇ ਨਾਲ ਖੱਟੀਆਂ ਜੋੜਾ ਆਪਣੀ ਵੱਡੀ ਕਬੂਤਰੀ ਪੁਰਾਣੀ ਤੇ ਇੱਕ ਆਪਣਾ ਨਵਾਂ ਜੋੜਾ ਲੱਗਣ ਜਾ ਰਿਹਾ ਸ਼ਾਖੀ ਟੁੱਚਾਂ ਵਾਲੀ ਕਬੂਤਰੀ ਇਹਨੇ ਵੀ ਅੰਡੇ ਧਰਨ ਵਾਲੀ ਹੈ ਕਬੂਤਰੀ ਬਸ ਪੱਠੀ ਆ ਜੀ ਤੇ ਆ ਆਪਣਾ ਕਬੂਤਰ ਖੱਟੀਆਂ ਦਾ ਵੱਡਾ ਆ ਵੇਖੋ ਮੇਰੇ ਸਿਰ ਤੇ ਬਿਠੇ ਤਾਵੇਂਗੇ ਆਪਣਾ ਵੱਡਾ ਰੱਤਾ ਗੋਤਰ ਆ ਰਹੀਆਂ ਆਪਣੀਆਂ ਚਿੜੀਆਂ ਇਹਨਾਂ ਦਾ ਵੀ ਸ਼ੌਂਕ ਨਾਲ ਨਾਲ ਇਹਨਾਂ ਦੇ ਵਿੱਚ ਇੱਕ ਆਪਾਂ ਉਹ ਨਵੀਂ ਲੈਂਦੀ ਪੀਲੀ ਪਰਲੀ ਆ ਵਾਲੀ ਹੋਰੀਆਂ ਸਾਰੀਆਂ ਨੇ ਇੱਕ ਇਹਦੇ ਨਾਲ ਨਾਰਾ ਬੈਠਾ ਫਰੋਜੀ ਆ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਹਰ ਨਵੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤਾਂ ਆਪਣਾ ਦਾੜੀ ਵਾਲਾ ਗੂਤਰਾ। ਆ ਆਪਣੀ ਮੰਗੀ ਜੰਝੜੀ ਗੂਤਰੀ। ਇਹ ਯਾਦ ਪੰਛੀ ਖੱਦਿਆ ਆਪਣੀ ਸੈਂਟੀਨਟ। ਇਹ ਵੀ ਗੂਤਰੀ ਆਪਣੀਆਂ ਅੰਡੇ ਦੇ ਆਉਣ ਵਾਲੀ ਆ। ਉਹ ਵੀਡੀਓ ਕਿਦਾਂ ਹੀ ਲੱਗਦੀ ਹੁੰਦੀ ਹੈ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਭਰਾ ਸਾਰਿਆਂ ਨੂੰ ਜੈਤਰਾ ਹੀ ਆਪਣੇ ਭਰਾ ਸਾਰੇ ਸਪੋਰਟ ਕਰਦੇ ਰਹੋ ਆਪਣੀ ਚੈਨਲ ਨੂੰ